ਸਤਿ ਸ੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਆਊਟਸੋਰਸ ਵਰਕਰਜ ਯੂਨੀਅਨ ਵੱਲੋਂ ਪੰਜਾਬ ਪੱਧਰੀ ਅਣਮਿੱਥੇ ਸਮੇਂ ਦੀ ਹੜਤਾਲ ਅੱਜ 23ਵੇਂ ਦਿਨ ਵਿੱਚ ਸ਼ਾਮਲ ਹੋ ਗਈ ਹੈ। ਇਸ ਮੌਕੇ ਪ੍ਰਧਾਨ ਗੁਰਦੇਵ ਸਿੰਘ ਨਿਹਿੰਗ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਨਾਲ ਸਾਡਾ ਪਿਛਲੇ 6 ਮਹੀਨਿਆਂ ਤੋਂ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ ਸੰਘਰਸ਼ ਚੱਲ ਰਿਹਾ ਹੈ, ਪਰ ਸਰਕਾਰ ਵੱਲੋਂ ਜਥੇਬੰਦੀਆਂ ਨੂੰ ਕੋਈ ਵੀ ਭਰੋਸੇਯੋਗ ਪੱਤਰ ਜਾਰੀ ਨਹੀਂ ਕੀਤਾ ਗਿਆ। ਮਲੇਰਕੋਟਲਾ ਤੋਂ ਸ਼ਾਹਬਾਜ਼ ਖਾਨ, ਪਟਿਆਲਾ ਲਾਈਵ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਊਟਸੋਰਸ ਕਾਮੇ ਮਹਿਕਮੇ ਵਿੱਚ ਮਰਜ ਕਰਕੇ ਪੱਕੇ ਕਰੋ!
ਪੱਕੇ ਕਰੋ, ਪੱਕੇ ਕਰੋ!
ਆਊਟਸੋਰਸ ਕਾਮੇ ਮਹਿਕਮੇ ਵਿੱਚ ਮਰਜ ਕਰਕੇ ਪੱਕੇ ਕਰੋ!
ਪੱਕੇ ਕਰੋ, ਪੱਕੇ ਕਰੋ!
ਠੇਕੇਦਾਰੀ ਸਿਸਟਮ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਠੇਕੇਦਾਰੀ ਸਿਸਟਮ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਰਤੀ ਕਾਮਿਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੋ ਸਤਿਕਾਰਯੋਗ ਸਾਥੀਓ, ਜਿਵੇਂ ਤੁਹਾਨੂੰ ਪਤਾ ਵੀ ਆਪਾਂ ਪਿਛਲੇ ਲੰਬੇ ਸਮੇਂ ਤੋਂ ਆਪਣਾ ਜਿਹੜਾ ਸ਼ਾਂਤਮਈ ਧਰਨਾ ਸੀਵਰੇਜ ਬੋਰਡ ਦਾ ਪੰਜਾਬ ਦੇ ਵਿੱਚ ਚੱਲ ਰਿਹਾ ਸੀਗਾ, ਉਸ ਨੂੰ ਲੈ ਕੇ ਪ੍ਰਧਾਨ ਗੁਰਦੇਵ ਸਿੰਘ ਜੀ ਦੀ ਅਗਵਾਈ ਹੇਠ, ਗੁਰਦੇਵ ਸਿੰਘ ਨਿਹੰਗ ਜੀ ਦੀ ਅਗਵਾਈ ਹੇਠ ਪੂਰੇ ਪੰਜਾਬ ਦੇ ਵਿੱਚ ਕਾਲ ਦਿੱਤੀ ਗਈ ਸੀ ਕਿ 25 ਤਰੀਕ ਨੂੰ ਸੀਵਰੇਜ ਜਿਹੜੀਆਂ ਮੋਟਰਾਂ ਨੇ ਸੀਵਰੇਜ ਦੀਆਂ, ਉਹ ਬੰਦ ਕਰ ਦਿੱਤੀਆਂ ਜਾਣਗੀਆਂ। ਸੋ ਸਾਥੀਓ, ਇਸੇ ਸੰਬੰਧ ਦੇ ਵਿੱਚ ਅਸੀਂ ਤੜਕੇ ਆਪਦੇ ਵੱਲੋਂ ਇਹ ਮੋਟਰ ਬੰਦ ਕਰ ਦਿੱਤੀ ਗਈ ਸੀ, ਪਰ ਪ੍ਰਸ਼ਾਸਨ ਆਇਆ ਤੇ ਉਹਨਾਂ ਨੇ ਸਾਡਾ ਤਾਲਮੇਲ ਬਣਾਇਆ ਤੇ ਲੋਕ ਹਿੱਤਾਂ ਨੂੰ ਦੇਖਦੇ ਹੋਏ ਉਹਨਾਂ ਨੇ ਸਾਡੇ ਤੋਂ ਚਾਬੀ ਲੈ ਕੇ ਇਸ ਮੋਟਰ ਨੂੰ ਚੱਲਦਾ ਕਰਤਾ। ਅਸੀਂ ਵੀ ਕਿਤੇ ਨਾ ਕਿਤੇ ਲੋਕਾਂ ਦੇ ਪੱਖ ਦੀ ਗੱਲ ਕਰਦੇ ਹਾਂ, ਲੋਕਾਂ ਦੇ ਹਿੱਤ ਦੀ ਗੱਲ ਕਰਦੇ ਹਾਂ। ਸਾਡਾ ਲੋਕਾਂ ਨਾਲ, ਸ਼ਹਿਰ ਦੇ ਜਿੰਨੇ ਵੀ ਸਾਡੇ ਲੋਕ ਨੇ ਜਾਂ ਕਿਤੇ ਵੀ ਪੰਜਾਬ ਦੇ ਵਿੱਚ ਜਿਹੜੀ ਹੜਤਾਲ ਚੱਲ ਰਹੀ ਹੈ, ਸਾਡਾ ਕਿਸੇ ਨਾਲ ਕੋਈ ਘਰੇਲੂ ਝਗੜਾ ਨਹੀਂ ਹੈਗਾ। ਸਾਡੀ ਕਿਸੇ ਨਾਲ ਕੋਈ ਸ਼ਹਿਰ ਦੇ ਨੁਮਾਇੰਦੇ ਨਾਲ ਲੜਾਈ ਨਹੀਂ, ਨਾ ਸਾਡੀ ਸ਼ਹਿਰ ਦੇ ਖਿਲਾਫ ਕੋਈ ਇਹ ਪ੍ਰਦਰਸ਼ਨ ਹੈ। ਅਸੀਂ ਜਿਹੜੇ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸਿਰਫ ਔਰ ਸਿਰਫ ਪ੍ਰਸ਼ਾਸਨ ਦੇ ਖਿਲਾਫ ਹੈ, ਪੰਜਾਬ ਸਰਕਾਰ ਦੇ ਖਿਲਾਫ ਹੈ, ਕਿਉਂਕਿ ਪੰਜਾਬ ਸਰਕਾਰ ਨੇ ਹੋਂਦ 'ਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਇਹ ਵਾਅਦਾ ਕੀਤਾ ਸੀ ਆਊਟਸੋਰਸ ਕਾਮਿਆਂ ਨਾਲ ਕਿ ਜਿਹੜਾ ਮੇਰਾ ਹਰਾ ਪੈਨ ਹੈ, ਮੈਂ ਉਹ ਸਭ ਤੋਂ ਪਹਿਲਾਂ ਆਊਟਸੋਰਸ ਕਾਮਿਆਂ ਤੇ ਚਲਾ ਕੇ ਇਹਨਾਂ ਨੂੰ ਪੱਕੇ ਕਰੂੰਗਾ ਤੇ ਕੱਚੇ ਸ਼ਬਦ ਦਾ ਜਿਹੜਾ ਕੋਹੜ ਹੈ, ਇਹਨੂੰ ਖਤਮ ਕਰ ਦਿੱਤਾ ਜਾਏਗਾ। ਬਾਵਜੂਦ ਉਸ ਦੇ ਅੱਜ ਇੱਕ ਸੀਵਰੇਜ ਬੋਰਡ ਦਾ ਕੰਮ ਆ, ਗੰਦ 'ਚ ਹੱਥ ਮਾਰਨ ਵਾਲੇ ਲੋਕ, ਲੋਕਾਂ ਨੂੰ ਪੀਣ ਵਾਲਾ ਪਾਣੀ ਮੁਹੱਈਆ ਕਰਨ ਵਾਲੇ ਲੋਕ ਅੱਜ ਪਿਛਲੇ ਲੰਬੇ ਸਮੇਂ ਤੋਂ ਹੜਤਾਲ ਤੇ ਚੱਲ ਰਹੇ ਨੇ ਤੇ ਸਰਕਾਰ ਇਹਨਾਂ ਨੂੰ ਅਣਗੌਲਿਆ ਕਰਕੇ ਇਹਨਾਂ ਦੀ ਮੰਗ ਤੋਂ ਭੱਜ ਰਹੀ ਹੈ। ਸੋ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਜਿਹੜੇ ਹੱਕ ਨੇ ਉਹ ਰਾਈਟ ਨੇ। ਜੇਕਰ ਅਸੀਂ ਤੁਹਾਡੇ ਤੋਂ ਕੁਝ ਗਲਤ ਚੀਜ਼ ਮੰਗਦੇ ਹਾਂ ਤਾਂ ਅਸੀਂ ਤੁਹਾਡੇ ਗੁਨਾਹਗਾਰ ਹੋਵਾਂਗੇ। ਸਾਨੇ ਕੋਈ ਤੁਹਾਡੇ ਤੋਂ ਖਜ਼ਾਨਾ ਨਹੀਂ ਮੰਗਿਆ ਪੰਜਾਬ ਦਾ, ਸਾਨੇ ਕੋਈ ਤੁਹਾਡੀ ਆਪਦੀ ਜ਼ਮੀਨ ਜਾਇਦਾਦ ਨਹੀਂ ਮੰਗੀ ਜਾਂ ਤੁਹਾਡੇ ਤੋਂ ਕੋਈ ਤੁਹਾਡਾ ਕੋਈ ਬੰਗਲਾ ਨਹੀਂ ਮੰਗਿਆ। ਅਸੀਂ ਆਪਦੇ ਰੁਜ਼ਗਾਰ ਦੀ ਗੱਲ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਕੋਈ ਬਿਹਤਰ ਫੈਸਲਾ ਲੈ ਕੇ ਸਾਡਾ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਇਹਨੂੰ ਤੁਸੀਂ ਸਿਰੇ ਲਾ ਕੇ ਸਾਡੇ ਰੁਜ਼ਗਾਰ ਨੂੰ ਪੱਕਾ ਕਰਕੇ ਲੋਕਾਂ ਦੇ ਹਿੱਤ ਦੀ ਗੱਲ ਕਰੋ, ਨਾ ਕਿ ਤੁਸੀਂ ਵੀ ਲੋਕ ਵਿਰੋਧੀ ਬਣੋ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਦਾ ਵੀ ਵੱਡਾ ਯੋਗਦਾਨ ਹੈ ਜੇਕਰ ਲੋਕ ਸੰਘਰਸ਼ ਦੇ ਵਿੱਚ ਆਉਂਦੇ ਨੇ। ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹੋਸ਼ ਮੇਂ ਆਓ!
ਹੋਸ਼ ਮੇਂ ਆਓ, ਹੋਸ਼ ਮੇਂ ਆਓ!
ਪੰਜਾਬ ਸਰਕਾਰ ਹੋਸ਼ ਮੇਂ ਆਓ!
ਹੋਸ਼ ਮੇਂ ਆਓ, ਹੋਸ਼ ਮੇਂ ਆਓ!
ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਅਸੀਂ ਦੱਸ ਦੇਣਾ ਚਾਹੁੰਦੇ ਹਾਂ ਇਹ ਗੱਲ ਕਿ ਜੇਕਰ ਸਾਡੀ ਮੰਗ ਦਾ ਕੱਲ੍ਹ ਤੱਕ ਕੋਈ ਛੇਤੀ ਨਤੀਜਾ ਨਹੀਂ ਆਉਂਦਾ ਸਾਨੂੰ ਕਿਸੇ ਮੀਟਿੰਗ ਦਾ, ਤਾਂ ਫਿਰ ਅਸੀਂ ਉੱਥੇ ਤੱਕ ਜਾਵਾਂਗੇ ਜਿਹੜਾ ਅਸੀਂ ਨਹੀਂ ਚਾਹੁੰਦੇ ਸੀ। ਪਰ ਅੱਜ ਲੋਕ ਹਿੱਤਾਂ ਨੂੰ ਦੇਖਦੇ ਹੋਏ ਅਸੀਂ ਠੀਕ ਹੈ ਤਾਲਮੇਲ ਸਰਕਾਰ ਨਾਲ ਬਣਾ ਕੇ ਇਹ ਮੋਟਰ ਚੱਲ ਰਹੀ ਹੈ, ਪਰ ਜੇਕਰ ਸਾਡੀ ਮੰਗ ਦਾ ਛੇਤੀ ਨਿਬੇੜਾ ਨਾ ਕੀਤਾ ਗਿਆ ਤਾਂ ਅਸੀਂ ਇੱਥੇ ਤੱਕ ਜਾਵਾਂਗੇ, ਫਿਰ ਇਹ ਤਾਲਾ ਤੋੜਿਆ ਜਾਊਗਾ। ਇਹਨੂੰ ਤੋੜ ਕੇ ਇਸ ਮੋਟਰ ਨੂੰ ਅਸੀਂ ਫਿਰ ਜਬਰਨ ਬੰਦ ਕਰਾਂਗੇ। ਸਾਰੇ ਸਾਥੀਆਂ ਦਾ ਧੰਨਵਾਦ। ਹਾਂਜੀ ਸਾਥੀਓ, ਅਸੀਂ ਧੂਰੀ ਸੀਵਰੇਜ ਬੋਰਡ ਤੋਂ, ਮੈਂ ਸੰਜੂ ਸੀਵਰਮੈਨ। ਤੇ ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਇਹ ਚੈਨਲ ਰਾਹੀਂ ਦੱਸ ਰਹੇ ਹਾਂ ਕਿ ਜਿਹੜਾ ਸਾਡੇ ਮੌੜ ਮੰਡੀ ਦੇ ਵਿੱਚ ਸਰਕਾਰ ਨੇ ਸੀਵਰਮੈਨਾਂ ਤੇ ਥੋੜ੍ਹੀ ਥੋੜ੍ਹੀ ਤਨਖਾਹ ਲੈਣ ਦੇ ਪਰਚੇ ਦਰਜ ਕੀਤੇ ਨੇ, ਇਹ ਬਹੁਤ ਨਿੰਦਣਯੋਗ ਫੈਸਲਾ ਹੈ ਸਰਕਾਰ ਦਾ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਪੁਰਜ਼ੋਰ ਇਹਨੂੰ ਕਹਿੰਦੇ ਹਾਂ ਅਸੀਂ ਸਰਕਾਰ ਨੂੰ, ਸਾਡੇ ਸਾਥੀਆਂ ਤੇ ਪਰਚੇ ਜਿਹੜੇ ਕੀਤੇ ਨੇ ਉਹ ਰੱਦ ਕੀਤੇ ਜਾਣ ਤੇ ਸਾਡੇ ਸਾਥੀਆਂ ਨੂੰ ਜਲਦ ਤੋਂ ਜਲਦ ਬਹਾਲ ਕੀਤਾ ਜਾਵੇ, ਤਾਂ ਕਿ ਜੋ ਪੰਜਾਬ ਦੇ ਵਿੱਚ ਜਿਹੜੀ ਬਾਰਿਸ਼ ਦਾ ਮਾਹੌਲ ਬਣਿਆ ਹੋਇਆ, ਉਹਨੂੰ ਸਾਂਭਣ ਵਾਸਤੇ ਵੀ ਕਿਤੇ ਨਾ ਕਿਤੇ ਸੀਵਰੇਜ ਬੋਰਡ ਦੇ ਕੰਮ ਦੀ ਲੋੜ ਪਊਗੀ। ਸੋ ਅਸੀਂ ਬਸ ਇੰਨੀ ਕੁ ਗੱਲ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਸਾਥੀਆਂ ਨੂੰ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ, ਰਿਹਾ ਕੀਤਾ ਜਾਵੇ, ਉਹਨਾਂ ਦੇ ਪਰਚੇ ਰੱਦ ਕੀਤੇ ਜਾਣ। ਜੇਕਰ ਇਸ ਦੇ ਬਾਵਜੂਦ ਵੀ ਸਰਕਾਰ ਧੱਕਾਸ਼ਾਹੀ ਕੋਈ ਕਰਦੀ ਹੈ ਤਾਂ ਆਉਣ ਵਾਲਾ ਜਿਹੜਾ ਸਮਾਂ ਹੋਊਗਾ, ਹੋਰ ਵੀ ਤਿੱਖਾ ਹੋ ਸਕਦਾ।